ਤੁਸੀਂ ਦੇਖ ਰਹੇ ਹੋ Star News 18 ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ। ਹੋਲੇ ਮਹੱਲੇ ਮੌਕੇ ਪਿੰਡ ਬੈਂਸਤਾਨੀ ਦੀਆਂ ਸੰਗਤਾਂ ਵੱਲੋਂ ਪਿਛਲੇ 42 ਸਾਲਾਂ ਤੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਲਗਾਇਆ ਜਾ ਰਿਹਾ ਵਿਸ਼ੇਸ਼ ਲੰਗਰ। ਬਾਬਾ ਅਮਰਤੇਜ ਸਿੰਘ ਨੇ ਕਿਹਾ ਕਿ ਇਸ ਲੰਗਰ ਵਿੱਚ ਅਨੇਕਾਂ ਤਰ੍ਹਾਂ ਦੇ ਪਕਵਾਨ ਸ਼ਾਮਿਲ, ਵੱਧ ਤੋਂ ਵੱਧ ਸੰਗਤਾਂ ਭਰਨ ਹਾਜ਼ਰੀ। ਖਾਲਸਾਈ ਜਾਹੋ ਜਲਾਲ ਦਾ ਪ੍ਰਤੀਕ ਕੌਮੀ ਤਿਉਹਾਰ ਹੋਲੇ ਮਹੱਲੇ ਮੌਕੇ ਸ਼੍ਰੀ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਸਮੇਤ ਹੋਰਨਾਂ ਪਵਿੱਤਰ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰਨ ਆਉਂਦੀ ਵੱਡੀ ਗਿਣਤੀ ਵਿੱਚ ਸੰਗਤ ਦੀ ਸਹੂਲਤ ਲਈ ਜਿੱਥੇ ਅਨੇਕਾਂ ਲੰਗਰ ਲਗਾਏ ਜਾਂਦੇ ਹਨ, ਉੱਥੇ ਪਿਛਲੇ 42 ਸਾਲਾਂ ਤੋਂ ਸੰਤ ਬਾਬਾ ਸ਼ਾਮ ਸਿੰਘ ਸ਼ਾਮ 84 ਵਾਲਿਆਂ ਦੀ ਅਗਵਾਈ ਵਿੱਚ ਲੰਗਰ ਦੀ ਸੇਵਾ ਕਰ ਰਹੀ ਪਿੰਡ ਬੈਂਸਤਾਨੀ ਜ਼ਿਲ੍ਹਾ ਹੁਸ਼ਿਆਰਪੁਰ ਦੀ ਸੰਗਤ ਵੱਲੋਂ ਹਰ ਸਾਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਲੰਗਰ ਲਗਾਇਆ ਜਾਂਦਾ ਹੈ। ਇਸ ਵਾਰ ਵੀ ਇਹ ਲੰਗਰ ਬਾਬਾ ਅਮਰਤੇਜ ਸਿੰਘ ਜੀ ਦੀ ਅਗਵਾਈ ਵਿੱਚ ਹਲਕਾ ਸ਼ਾਮ 84 ਦੀਆਂ ਸੰਗਤਾਂ ਵੱਲੋਂ ਲਗਾਇਆ ਜਾ ਰਿਹਾ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਡੇ ਰਿਪੋਰਟਰ ਦਵਿੰਦਰਪਾਲ ਸਿੰਘ ਦੀ ਇੱਕ ਵਿਸ਼ੇਸ਼ ਰਿਪੋਰਟ।
ਪਰਮ ਸਤਿਕਾਰਯੋਗ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਜੋ ਹੈ ਉਹ ਖਾਲਸਾ ਪੰਥ ਦਾ ਜੋ ਨਿਆਰਾ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਮਹਾਰਾਜ ਨੇ ਸਾਨੂੰ ਤਿਉਹਾਰ ਬਖਸ਼ਿਸ਼ ਕੀਤਾ, ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਬਚਨੇ ਮੋਲਾ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪੰਥ ਨੂੰ ਇੱਕ ਥਾਂ ਤੇ ਇਕੱਤਰ ਕਰਨ ਵਾਸਤੇ, ਪੰਥ ਦੀ ਏਕਤਾ ਇਤਫਾਕ ਵਾਸਤੇ ਔਰ ਜੋ ਸਮਾਜ ਦੇ ਵਿੱਚ ਬੁਰਾਈਆਂ ਜਾਂ ਕੁਰੀਤੀਆਂ ਚੱਲ ਰਹੀਆਂ ਸਨ, ਉਹਨਾਂ ਨੂੰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਖਤਮ ਕਰਨ ਵਾਸਤੇ ਖਾਲਸੇ ਨੂੰ ਇੱਕ ਨਿਆਰਾ ਤਿਉਹਾਰ ਬਖਸ਼ਿਸ਼ ਕੀਤਾ, ਜਿਹਦਾ ਨਾਮ ਆ ਹੋਲਾ ਮਹੱਲਾ। ਹੋਲਾ ਜਿਹੜਾ ਸ਼ਬਦ ਹੈ ਫਾਰਸੀ ਦਾ ਸ਼ਬਦ ਹੈ, ਮਹੱਲਾ ਜਿਹੜਾ ਸ਼ਬਦ ਹੈ ਅਰਬੀ ਭਾਸ਼ਾ ਦਾ ਸ਼ਬਦ ਹੈ, ਜਿਹਦੇ ਤੋਂ ਭਾਵ ਹੈ ਕਿ ਹੋਲਾ ਜੰਗ ਤੇ ਮਹੱਲਾ ਜਿਹੜਾ ਥਾਂ ਜਿੱਥੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦੋ ਗੁੱਟ ਬਣਾਇਆ ਕਰਦੇ ਸੀ ਤੇ ਉਹਨਾਂ ਦੀ ਆਪਸੀ ਜੰਗ ਹੋਇਆ ਕਰਦੀ ਸੀ ਤੇ ਉਹ ਆਪਸ ਵਿੱਚ ਜਦੋਂ ਲੜਦੇ ਹੁੰਦੇ ਸਨ ਤੇ ਜਿਹੜੇ ਉਹਨਾਂ ਵਿੱਚ ਜਿੱਤ ਜਾਂਦੇ ਸਨ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਇਨਾਮ ਦਿਆ ਕਰਦੇ ਸਨ। ਇਸ ਕਰਕੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸ਼ਸਤਰਧਾਰੀ ਬਣਾਇਆ ਔਰ ਗਰੀਬ ਨਵਾਜ਼ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਖਾਲਸੇ ਪੰਥ ਉੱਤੇ ਏਡੀ ਕਿਰਪਾ ਕੀਤੀ ਕਿ ਇਹ ਮਜ਼ਲੂਮ ਦੀ ਰਾਖੀ ਵਾਸਤੇ ਬਣਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਡੇ ਉੱਤੇ ਕਿਰਪਾ ਕੀਤੀ। ਸਾਡਾ ਜੋ ਇਲਾਕੇ ਦਾ ਲੰਗਰ ਹੈ, ਹਲਕਾ ਸ਼ਾਮ 83 ਜ਼ਿਲ੍ਹਾ ਹੁਸ਼ਿਆਰਪੁਰ ਦੀਆਂ ਸੰਗਤਾਂ ਵੱਲੋਂ ਕਾਫੀ ਲੰਮੇ ਸਮੇਂ ਤੋਂ ਇਹ ਲੰਗਰ ਇਸ ਸਥਾਨ ਦੇ ਉੱਤੇ ਚਲਾਇਆ ਜਾ ਰਿਹਾ ਹੈ। 1982 ਤੋਂ ਸ਼੍ਰੀਮਾਨ ਸੰਤ ਬਾਬਾ ਸ਼ਾਮ ਸਿੰਘ ਜੀ ਮਹਾਂਪੁਰਖ ਬੈਂਸਤਾਨੀ ਵਾਲੇ ਗੁਰਦੁਆਰਾ ਭੋਰਾ ਸਾਹਿਬ ਵਿਖੇ ਲੰਗਰ ਦੀ ਸੇਵਾ ਕਰਿਆ ਕਰਦੇ ਸਨ। ਉਸ ਤੋਂ ਬਾਅਦ ਫਿਰ ਭੋਰਾ ਸਾਹਿਬ ਦਾ ਨਵੀਨੀਕਰਨ ਹੋ ਗਿਆ ਤੇ 2017 ਦੇ ਵਿੱਚ ਜੋ ਸੀਗਾ ਜੋ ਲੰਗਰ, ਫਿਰ ਇਹ ਕਿਲ੍ਹਾ ਫਤਿਹਗੜ੍ਹ ਸਾਹਿਬ ਸਾਨੂੰ SGPC ਨੇ ਇਹ ਥਾਂ ਸਿਲੈਕਟ ਕਰਕੇ ਦਿੱਤਾ, ਜਿੱਥੇ ਅੱਜ ਵੀ ਤਕਰੀਬਨ ਸਾਡੇ ਨਾਲ ਜੋ ਹੈ 60 ਤੋਂ 65 ਪਿੰਡ ਜਿਹੜੇ ਹਨ ਲੰਗਰ ਦੇ ਵਿੱਚ ਸੇਵਾ ਕਰਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ, ਸਾਰੀਆਂ ਸੰਗਤਾਂ ਇੱਕ ਪਰਿਵਾਰ ਵਾਂਗੂ ਇੱਕ ਮਿੱਕ ਹੋ ਕਰਕੇ ਇਹ ਸਾਰੀ ਸੇਵਾ ਜਿਹੜੀਆਂ ਹਨ ਬੜੇ ਪਿਆਰ ਦੇ ਨਾਲ ਨਿਭਾਉਂਦੀਆਂ ਹਨ। ਔਰ ਗਰੀਬ ਨਵਾਜ਼ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਜਿੰਨੀਆਂ ਸੰਗਤਾਂ ਹਨ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਵਿੱਚੋਂ ਦਸਵੰਧ ਦੇ ਕਰਕੇ ਦੇਸ਼ ਵਿਦੇਸ਼ ਤੋਂ ਆਈ ਸੰਗਤ ਜੋ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਦੀ ਖੁਸ਼ੀ ਲੈਣ ਵਾਸਤੇ ਇੱਥੇ ਨਤਮਸਤਕ ਹੁੰਦੀਆਂ ਹਨ, ਉਹਨਾਂ ਦੀ ਖੁਸ਼ੀ ਲੈਣ ਵਾਸਤੇ ਬੜੇ ਪ੍ਰੇਮ ਦੇ ਨਾਲ ਸੇਵਾ ਕਰਦੀਆਂ ਹਨ। ਤੇ ਇਹ ਲੰਗਰ ਜੋ ਹੈ ਸਾਡੇ ਇਲਾਕੇ ਵੱਲੋਂ ਇਸ ਅਸਥਾਨ ਦੇ ਉੱਤੇ ਤਕਰੀਬਨ 6 ਦਿਨ ਲਾਇਆ ਜਾਂਦਾ ਹੈ। 11 ਮਾਰਚ ਤੋਂ ਲੈ ਕੇ 16 ਮਾਰਚ ਤੱਕ ਇਹ ਸੇਵਾ ਕੀਤੀ ਜਾਣੀ ਹੈ। ਮਹਾਰਾਜ ਕਿਰਪਾ ਕਰੇ, ਜਿੰਨੀਆਂ ਵੀ ਸੰਗਤਾਂ ਇਸ ਪਾਵਨ ਪਵਿੱਤਰ ਧਰਤੀ ਦੇ ਉੱਤੇ ਆਉਂਦੀਆਂ ਹਨ, ਜਿਨ੍ਹਾਂ ਨੂੰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ ਕਿ ਅਨੰਦਪੁਰ ਸਾਹਿਬ ਏਡੀ ਸੋਹਣੀ ਧਰਤੀ ਹੈ ਕਿ ਇਹਨੂੰ ਮਹਾਰਾਜ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ ਹਨ। ਇੱਥੇ ਖਾਲਸਾ ਪੰਥ ਸਾਜਿਆ ਗਿਆ, ਇਸੇ ਸਥਾਨ ਦੇ ਉੱਤੇ ਹੋਲਾ ਮਹੱਲਾ ਸ਼ੁਰੂ ਹੋਇਆ ਤੇ ਸਾਰੀਆਂ ਸੰਗਤਾਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ।
ਬਾਬਾ ਜੀ,
ਤੇ ਸਾਡਾ ਤਾਂ ਜਿਹੜਾ ਖਿਆਲ ਆ ਕਿ ਇਹ ਜਿਹੜੀ ਸੇਵਾ ਇੱਦਾਂ ਸੀਨਾ ਬਸੀਨਾ ਚੱਲਦੀ ਰਹੇ।
ਬਾਬਾ ਜੀ, ਭਾਂਤ ਭਾਂਤ ਦੇ ਲੰਗਰ ਲੱਗ ਰਿਹਾ, ਤੁਹਾਡੇ ਲੰਗਰ ਦੇ ਵਿੱਚ ਕੀ ਕੀ ਹੁੰਦਾ ਹੈ?
ਲੰਗਰ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਮੀਟਿੰਗ ਕਰਦੇ ਹਾਂ, ਉਹਦੇ ਵਿੱਚ ਦੇਖਿਆ ਜਾਂਦਾ ਪਹਿਲੇ ਦਿਨ ਲੰਗਰ ਦੇ ਵਿੱਚ ਕੀ ਚਲਾਇਆ ਜਾਣਾ, ਦੂਜੇ ਦਿਨ ਕੀ ਚਲਾਇਆ ਜਾਣਾ। ਤੋਂ ਇਸ ਕਰਕੇ ਦੁਪਹਿਰ ਦਾ ਲੰਗਰ ਹੋਰ ਹੁੰਦਾ, ਸਵੇਰ ਦਾ ਹੋਰ ਹੁੰਦਾ ਤੇ ਸ਼ਾਮ ਦਾ ਲੰਗਰ ਹੋਰ ਹੁੰਦਾ ਹੈ।
ਕਿੰਨੀ ਕੁ ਸੰਗਤ ਰੋਜ਼ਾਨਾ ਲੰਗਰ ਛਕਦੀ?
ਤਾਂ ਜਿਹੜਾ ਸਾਡਾ ਇਹ ਲੰਗਰ ਹਾਲ ਬਣਿਆ ਹੋਇਆ ਹੈ, ਸ਼ੈੱਡ ਪਾਇਆ ਹੋਇਆ ਹੈ, ਤੇ ਇਹਦੇ ਵਿੱਚ ਕੋਈ 14-15 ਲਾਈਨਾਂ ਬਹਿੰਦੀਆਂ ਹਨ ਤੇ ਇੱਕ ਲਾਈਨ ਦੇ ਵਿੱਚ 70 ਤੋਂ 75 ਜਿਹੜੇ ਪ੍ਰਾਣੀ ਆ ਬੈਠ ਕੇ ਲੰਗਰ ਛਕ ਲੈਂਦੇ।
ਬਾਬਾ ਵੀ, ਲੰਗਰ ਲਗਾਉਣ ਤੋਂ ਬਾਅਦ ਹੀ ਪੂਰੀ ਸਫਾਈ ਵਗੈਰਾ ਹੋ ਜਾਵੇ?
ਅਸੀਂ ਇਹ ਕੋਸ਼ਿਸ਼ ਕਰਦੇ ਹਾਂ, ਡਿਸਪੋਜ਼ਲ ਅਸੀਂ ਤਾਂ ਵਰਤੀਦਾ ਨਹੀਂ ਵੈਸੇ, ਤੇ ਜੇ ਥੋੜ੍ਹਾ ਬਹੁਤਾ ਵਰਤਿਆ ਵੀ ਜਾਂਦਾ, ਜਿਵੇਂ ਠੰਡਾ ਸੰਗਤ ਨੂੰ ਛਕਾਉਣਾ ਹੋਵੇ ਸੇਵਾਦਾਰਾਂ ਨੂੰ, ਉਹ ਅਸੀਂ ਇੱਕ ਉਹਦੇ ਲਈ ਵੱਖਰਾ ਇੱਕ ਡਸਟਬਿਨ ਲਾਇਆ ਹੋਇਆ ਹੈ ਤੇ ਉਹ ਸਵੇਰੇ ਗੱਡੀ ਆਉਂਦੀ ਹੈ, ਉਹ ਲੈ ਜਾਂਦੇ ਆ। ਤੇ ਜੋ ਸਾਡੀਆਂ ਸਬਜ਼ੀਆਂ ਵੇਸਟ ਹੁੰਦੀਆਂ ਹਨ ਜਾਂ ਛਿਲਕਾ ਹੁੰਦਾ ਹੈ, ਉਹ ਜਿੱਥੇ ਸਾਨੂੰ ਕਾਰਪੋਰੇਸ਼ਨ ਨੇ ਕਿਹਾ ਵੀ ਉੱਥੇ ਸੁੱਟ ਦਿਓ, ਉੱਥੇ ਸੁੱਟ ਕੇ ਸਾਡੇ ਜਿਹੜੇ ਸੇਵਾਦਾਰ ਆ ਜ਼ਿੰਮੇਵਾਰੀ ਦੇ ਨਾਲ ਸੁੱਟ ਕੇ ਆਉਂਦੇ ਆ ਤੇ ਉਹਨੂੰ ਬਾਅਦ ਵਿੱਚ ਕਾਰਪੋਰੇਸ਼ਨ ਸਾਡੇ ਨਾਲ ਉਹ ਠੀਕ ਕਰ ਲੈਂਦਾ ਉਹਨੂੰ।
ਉਹਦੇ ਬਾਰੇ ਆਪਾਂ ਜਗ੍ਹਾ ਆਪਣਾ ਦੱਸ ਦਈਏ, ਸਥਾਨ ਜਿਹੜਾ।
ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ 18 ਕੁ ਮਰਲੇ ਦਾ ਪਲਾਟ ਖਰੀਦਿਆ, ਜਿਹਦੇ ਵਿੱਚ ਸਾਡਾ ਅੱਗੇ ਚੱਲ ਕੇ ਕੋਈ 40-45 ਕਮਰੇ ਪਾਉਣ ਦਾ ਟੀਚਾ ਆ।
ਅੱਛਾ ਜੀ, ਇਹ ਸੰਗਤ ਵਾਸਤੇ ਹੋਣਗੇ ਜਾਂ ਨਿੱਜੀ ਤੌਰ ਤੇ ਹੋਣਗੇ?
ਸੰਗਤ ਦੀ ਸਹੂਲਤ ਵਾਸਤੇ, ਸੰਗਤ ਦੀ ਰਿਹਾਇਸ਼ ਵਾਸਤੇ।
ਅੱਛਾ ਜੀ, ਇਹ ਕਿਹੜੀ ਜਗ੍ਹਾ ਤੇ ਲਿਆ ਹੋਇਆ?
ਇਹ ਕਿਲ੍ਹਾ ਫਤਿਹਗੜ੍ਹ ਸਾਹਿਬ ਦੇ ਨਾਲ ਹੀ ਗਲੀ ਦੇ ਵਿੱਚ ਵਾਰਡ ਨੰਬਰ 2, ਮਹੱਲਾ ਕਿਲ੍ਹਾ ਫਤਿਹਗੜ੍ਹ ਸਾਹਿਬ।
ਮਹੱਲਾ। ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਇਲਾਕਾ ਨਿਵਾਸੀ ਸੰਗਤਾਂ ਔਰ ਸ਼੍ਰੀ ਅਨੰਦਪੁਰ ਸਾਹਿਬ ਦੀ ਸਾਰੀ ਸੰਗਤ ਨੂੰ ਬੇਨਤੀ ਕਰਦਾ, ਜਿੱਥੇ ਬਾਬਾ ਜੀ ਹੁਸ਼ਿਆਰਪੁਰ ਤੋਂ ਆਦਮਪੁਰ ਦੇ ਹਲਕੇ ਦੀਆਂ ਸਾਰੀਆਂ ਸੰਗਤਾਂ ਇੱਥੇ ਲੰਗਰ ਲਾਉਂਦੀਆਂ ਨੇ, ਸਾਡਾ ਵੀ ਫਰਜ਼ ਬਣਦਾ ਲੋਕਲ ਸੰਗਤ ਦਾ, ਇਹਨਾਂ ਨੂੰ ਵੱਧ ਤੋਂ ਵੱਧ ਸਹਿਯੋਗ ਕਰੀਏ। ਕਿਸੇ ਚੀਜ਼ ਦੀ ਕੋਈ ਇਹਨਾਂ ਨੂੰ ਹਰ ਵਾਰੀ ਤਕਰੀਬਨ ਤਕਰੀਬਨ ਅਸੀਂ 100 ਕਮਰੇ ਦੇ ਕਰੀਬ ਕਿਰਾਏ ਤੇ ਲੈ ਕੇ ਦੇਈਦਾ। ਸੰਗਤਾਂ ਨੂੰ ਵਾਸਤੇ ਸਹਿਯੋਗ ਦੇ ਕੋਈ ਸੰਗਤਾਂ ਸਾਡੇ ਘਰਾਂ ਦੇ ਵਿੱਚ ਜਾਂ ਗੁਰੂ ਘਰਾਂ ਦੇ ਵਿੱਚ ਇੰਨਾ ਪ੍ਰਬੰਧ ਨਹੀਂ ਹੁੰਦਾ ਕਿ ਸੰਗਤ ਵਾਸਤੇ ਪੂਰਾ ਅਰੇਂਜਮੈਂਟ ਕੀਤਾ ਜਾਵੇ।
ਅਸੀਂ ਉਹ ਮੁੱਲ ਕਿਰਾਏ ਤੇ ਕਮਰੇ ਲੈ ਕੇ ਸੰਗਤਾਂ ਨੂੰ ਠਹਿਰਾਈਦਾ। ਮੇਰੀ ਸਾਰੇ ਅਨੰਦਪੁਰ ਸਾਹਿਬ ਦੇ ਵਾਸੀ ਨੂੰ ਸੰਗਤਾਂ, ਕੋਈ ਸੰਗਤਾਂ ਜਿੱਥੇ ਲੰਗਰ ਛਕਦੀਆਂ ਨੇ, ਸੇਵਾ ਕਰਾਉਣ, ਵੱਧ ਤੋਂ ਵੱਧ ਸਹਿਯੋਗ ਕਰਨ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਸੰਗਤਾਂ ਇੱਥੇ ਸੇਵਾ ਕਰਨ। ਸਾਡੇ ਅਨੰਦਪੁਰ ਸਾਹਿਬ ਤੋਂ ਇੱਕ ਬਹੁਤ ਵੱਡਾ ਮੈਸੇਜ ਜਾਵੇ ਕਿ ਅਨੰਦਪੁਰ ਸਾਹਿਬ ਦੇ ਲੋਕ ਸੇਵਾ ਭਾਵਨਾ ਰੱਖਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।